ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਕਰਨੀ ਹੈ ਜਿਹੜਾ ਹੁਣ ਨਵਾਂ ਨਵਾਂ ਮੁੱਦਾ ਉੱਠਿਆ ਹੈ। ਇੱਕ ਪਿਓ ਨੇ ਆਪਣੀ ਧੀ ਮਾਰੀ ਆ ਨਹਿਰ 'ਚ ਸਿੱਟ ਕੇ, ਪਿੱਛੇ ਨੂੰ ਹੱਥ ਬੰਨ੍ਹ ਕੇ ਉਹਨੂੰ ਨਹਿਰ 'ਚ ਧੱਕਾ ਦਿੱਤਾ ਹੈ। ਦੇਖੋ, ਆਪਾਂ ਇਸ ਗੱਲ ਤੇ ਬਾਹਲਾ ਕਿੰਤੂ ਪਰੰਤੂ ਨਹੀਂ ਕਰਾਂਗੇ, ਕਿਉਂਕਿ ਅਗਲੇ ਦਾ ਪਰਸਨਲ ਮੈਟਰ ਤਾਂ। ਜਿਹੜਾ ਇਨਸਾਨ ਅਣਖੀ ਹੁੰਦਾ ਹੈ, ਉਹ ਐਦਾਂ ਦੇ ਸਟੈਪ ਲੈ ਜਾਂਦਾ ਹੈ, ਸੋਚਦਾ ਨਹੀਂ। ਜੋ ਉਹਦੇ ਮਾਂ ਦੇ, ਕੁੜੀ ਦੇ ਮਾਂ ਦੇ ਮੂੰਹੋਂ ਮੈਂ ਗੱਲਾਂ ਸੁਣੀਆਂ ਪੱਤਰਕਾਰ ਨਾਲ ਕਰਦੇ ਹੋਏ, ਮੈਂ ਉਹਦੀ ਮਾਂ ਦੇ ਮੂੰਹੋਂ ਜਿਹੜੀਆਂ ਗੱਲਾਂ ਸੁਣੀਆਂ, ਮੈਂ ਉਹੀ ਤੁਹਾਡੇ ਨਾਲ ਕਰੂੰਗੀ। ਉਸ ਮਾਂ ਨੇ ਇਹ ਕਿਹਾ, ਮੇਰੇ ਪੰਜ ਬੇਟੀਆਂ ਨੇ, ਪੰਜ ਬੇਟੀਆਂ ਨੇ, ਇੱਕ ਸ਼ਾਇਦ ਕਿਸੇ ਰਿਸ਼ਤੇਦਾਰੀ 'ਚ ਰਹਿੰਦੀ ਹੈ, ਪਤਾ ਨਹੀਂ ਸ਼ਾਇਦ ਆਪਣੇ ਨਾਨਕੀ ਰਹਿੰਦੀ ਹੈ, ਕਿੱਥੇ ਰਹਿੰਦੀ ਹੈ, ਤੇ ਚਾਰ ਇਹਦੇ ਕੋਲ ਤੀਆਂ, ਤਿੰਨ ਹੁਣ ਇਹਦੇ ਕੋਲ ਹੈ, ਜਿਹੜੀ ਚੌਥੀ ਹੈ ਉਹ ਮੁੱਕ ਗਈ, ਪੰਜਵੀਂ ਰਹਿੰਦੀ ਹੈ ਰਿਸ਼ਤੇਦਾਰੀ 'ਚ। ਦੇਖੋ, ਮਾਂ ਨੇ ਜੋ ਗੱਲਾਂ ਦੱਸੀਆਂ, ਮਾਂ ਝੂਠ ਨਹੀਂ ਬੋਲ ਸਕਦੀ, ਕਿਉਂਕਿ ਬੜੀ ਵਧੀਆ ਮੈਨੂੰ ਸੂਝਵਾਨ ਜਿਹੀ ਔਰਤ ਲੱਗੀ ਹੈ। ਬੜੀਆਂ ਵਧੀਆ ਗੱਲਾਂ ਉਹਨੇ ਪੱਤਰਕਾਰ ਨਾਲ ਕੀਤੀਆਂ, ਸਾਰੀਆਂ ਸੱਚੀਆਂ ਗੱਲਾਂ ਕੀਤੀਆਂ, ਕਿਉਂਕਿ ਉੱਦਾਂ ਹੀ ਆਪਾਂ ਵੀਡੀਓ 'ਚ ਸਾਰਾ ਕੁਝ ਦੇਖਿਆ ਸੁਣਿਆ। ਉਸ ਮਾਂ ਨੇ ਇਹ ਗੱਲ ਕਹੀ ਹੈ, ਕਹਿੰਦੀ ਵੀ ਮੇਰੇ ਪੰਜ ਬੇਟੀਆਂ ਨੇ, ਇਹ ਸਾਰਿਆਂ ਤੋਂ ਵੱਡੀ ਸੀਗੀ ਤੇ ਬੜੀ ਲਾਡਲੀ ਤੀ ਸਾਨੂੰ, ਬਹੁਤ ਲਾਡਲੀ ਧੀ ਤੀ ਸਾਡੀ। ਕਹਿੰਦੀ ਵੀ ਇੱਕ ਦੋ ਵਾਰ ਸਾਨੂੰ ਗੱਲਾਂ ਦਾ ਪਤਾ ਲੱਗਿਆ ਤਾਂ ਅਸੀਂ ਇਹ ਸਮਝਾਈ। ਦੇਖੋ, ਮਾਂ ਬਾਪ ਧੀ ਪੁੱਤ ਦੀ, ਜਿਹੜਾ ਸੂਝਵਾਨ ਮਾਂ ਬਾਪ ਹੁੰਦਾ, ਧੀ ਪੁੱਤ ਦੀ ਚਾਲ ਪਛਾਣ ਲੈਂਦਾ। ਕਹਿੰਦੇ ਵੀ ਜਦੋਂ ਅਸੀਂ ਉਹਨੂੰ ਇੱਕ ਦੋ ਵਾਰ ਸਮਝਾਇਆ, ਉਹ ਨਾ ਸਮਝੀ। ਫਿਰ ਕਿਤੇ ਉਹਦੇ ਪਿਓ ਨੇ ਫੋਨ ਫੋਲ ਲਿਆ ਕੁੜੀ ਦਾ। ਫੋਨ ਫੋਲਿਆ ਹੋਇਆ ਤਾਂ ਕਹਿੰਦੀ ਵੀ ਸਾਨੂੰ ਫੋਨ 'ਚੋਂ ਪਤਾ ਲੱਗਿਆ ਵੀ ਇਹਦੀ ਇੱਕ ਅੱਧੇ ਮੁੰਡੇ ਨਾਲ ਗੱਲਬਾਤ ਨਹੀਂ, ਇਹਦੀ ਕਈ ਮੁੰਡਿਆਂ ਨਾਲ ਗੱਲਬਾਤ ਹੈ, ਕਈ ਮੁੰਡਿਆਂ ਨਾਲ ਗਲਤ ਹੈ ਇਹ। ਦੇਖੋ, ਗੱਲਬਾਤ ਹੋਣਾ ਕੁਛ ਹੋਰ ਸ਼ਬਦ ਹੋ ਜਾਂਦਾ ਹੈ, ਗਲਤ ਹੋਣਾ ਕੁਛ ਹੋਰ ਹੋ ਜਾਂਦਾ ਹੈ, ਸਮਝਦੇ ਹੋ ਤੁਸੀਂ? ਕਹਿੰਦੀ ਵੀ ਬਾਪ ਨੂੰ ਬੜਾ ਗੁੱਸਾ ਆਇਆ ਇਸ ਗੱਲ ਤੋਂ, ਬਹੁਤ ਸਮਝਾਈ। ਕਹਿੰਦੀ ਮੈਂ ਵੀ ਸਮਝਾਈ ਵੀ ਪੁੱਤ, ਅਸੀਂ ਤੇਰਾ ਵਿਆਹ ਕਰ ਦਿੰਨੇ ਆ, ਵੀ ਤੂੰ ਇਹਨਾਂ ਕੰਮਾਂ ਨੂੰ ਛੱਡ ਦੇ। ਕਹਿੰਦੇ ਵੀ ਗਾਹਾਂ ਤੇ ਕੁੜੀ ਨੇ ਜਵਾਬ ਇਹ ਦਿੱਤਾ ਵੀ ਤੁਸੀਂ ਮੈਨੂੰ ਮਾਰਨਾ ਮਾਰ ਦਿਓ, ਜੇ ਤੁਸੀਂ ਮੈਨੂੰ ਨਾ ਮਾਰਿਆ ਤਾਂ ਮੈਂ ਤੁਹਾਨੂੰ ਮਾਰ ਦੇਣਾ। ਇਹ ਛੋਟੀ ਭੈਣ ਦੀਆਂ ਦੱਸਣ ਦੀਆਂ ਵੀ ਗੱਲਾਂ ਹੈ ਵੀ ਕੁੜੀ ਪਲੈਨਿੰਗਾਂ ਕਰਦੀ ਹੈ ਵੀ ਮੈਂ ਟੱਬਰ ਸਾਰਾ ਮਾਰ ਦੇਣਾ ਹੈ। ਤੇ ਉਦੋਂ ਬਾਅਦ ਦੇਖੋ, ਗੱਲ ਜਿਹੜੀ ਹੁਣ ਆਪਾਂ ਪਿਓ ਨੂੰ ਕਹਿੰਦੇ ਆ, ਠੀਕ ਹੈ, ਇਹ ਗੱਲਾਂ ਦੋਏ ਆ ਜਾਂਦੀਆਂ ਨੇ, ਗੱਲਾਂ ਦੋ ਆਏਂ ਆ ਜਾਂਦੀਆਂ ਨੇ। ਠੀਕ ਹੈ, ਪਿਓ 'ਚ ਬਹੁਤ ਅਣਖ ਤੀ ਤਾਂ ਉਹਨੇ ਆਪਣੀ ਜਵਾਨ ਧੀ ਨੂੰ ਨਹਿਰ 'ਚ ਧੱਕਾ ਦਿੱਤਾ, ਨਹੀਂ ਕੋਈ ਕੁੱਤਾ ਬਿੱਲਾ ਨਹੀਂ ਨਹਿਰ 'ਚ ਸਿੱਟ ਹੁੰਦਾ। ਢਿੱਡ ਦੇ ਆਂਡੇ ਦੀ ਤਾਂ ਦੂਰ ਦੀਆਂ ਗੱਲਾਂ ਨੇ। ਧੀਆਂ ਪੁੱਤ ਨਹਿਰਾਂ 'ਚ ਸਿੱਟਣੇ ਬਹੁਤ ਔਖੇ ਨੇ। ਕੋਈ ਜਿਗਰੇ ਵਾਲਾ ਹੀ, ਕੋਈ ਬਹੁਤ ਬੜਾ ਦਿਲ 'ਤੇ ਪੱਥਰ ਧਰ ਕੇ ਇਹ ਕੰਮ ਹੁੰਦੇ ਨੇ। ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਇਹ ਉਹ ਬਾਪ 'ਤੇ ਬੀਤ ਰਹੀ ਹੈ, ਮਾਂ 'ਤੇ ਬੀਤ ਰਹੀ ਹੈ, ਉਹੀ ਜਾਣਦੇ ਆ। ਠੀਕ ਹੈ ਜੀ, ਉਹ ਘਰੋਂ ਬੇਘਰ ਹੋ ਗਏ, ਆਪਣੇ ਪੇਕੇ ਘਰ ਜਾ ਬੈਠੀ ਵਿਚਾਰੀ। ਉਹ ਕਹਿੰਦੀ ਮੇਰਾ ਭਰਾ ਜਿਹੜਾ ਉਹ ਭੱਠੇ 'ਤੇ ਇੱਟਾਂ ਦਾ ਕੰਮ ਕਰਦਾ ਹੈ। ਅਤੇ ਉਦੋਂ ਬਾਅਦ ਦੇਖੋ ਜਿਹੜੀ ਗੱਲ ਆ ਗਈ ਬਾਪ ਦੀ, ਦੇਖੋ ਉਹ ਉਸ ਕੁੜੀ ਨੇ ਸਿਰ 'ਚ ਸਵਾਹ ਵੀ ਪਾ ਦੇਣੀ ਤੀ। ਜਿਹੜੀ ਕੁੜੀ ਗਲਤੀਆਂ ਦੇ ਬਾਵਜੂਦ ਵੀ ਮਾਂ ਪਿਓ ਮੂਹਰੇ ਆਕੜਦੀ ਹੈ, ਉਹਨੇ ਸਿਰ 'ਚ ਸਵਾਹ ਪਾ ਦੇਣੀ ਤੀ। ਇੱਕ ਵੱਲੋਂ ਆਪਾਂ ਕਹਾਂਗੇ ਵੀ ਵਧੀਆ ਫਾਹਾ ਵੱਢਤਾ, ਪੰਜ ਸੱਤ ਨੂੰ ਹੋਰ ਨੂੰ ਵੀ ਕੰਨ ਹੁੰਦੇ ਨੇ। ਜਦ ਇਨਸਾਨ ਦੀ ਕਹਿੰਦੇ ਆ ਇੱਕ ਪਿਓ ਦੀ ਇੱਜ਼ਤ ਦੀਆਂ ਦੱਚੀਆਂ ਉੱਡ ਜਾਂਦੀਆਂ ਨੇ ਨਾ, ਧੀਆਂ ਪੁੱਤ ਪਿਓ ਦੀ ਇੱਜ਼ਤ ਦੀਆਂ ਦੱਚੀਆਂ ਉਡਾ ਦੇਣ, ਮਾਂ ਦੀ ਇੱਜ਼ਤ ਦੀਆਂ ਦੱਚੀਆਂ ਉਡਾ ਦੇਣ, ਫਿਰ ਜਿਉਂਦੇ ਜੀ ਮਰ ਜਾਂਦੇ ਨੇ। ਮੈਂ ਤਾਂ ਕਹਿੰਦੀ ਹਾਂ ਵੀ ਵਧੀਆ ਫਾਹਾ ਵੱਢਤਾ। ਜਿਹੜੀ ਫਿਰ ਵੀ ਕਹਿੰਦੀ ਆ ਵੀ ਮੈਂ ਇਹ ਕੰਮਾਂ ਤੋਂ ਹਟਣਾ ਨਹੀਂ, ਨਹੀਂ ਤੁਸੀਂ ਮੈਨੂੰ ਮਾਰ ਦਿਓ, ਨਹੀਂ ਮੈਂ ਤੁਹਾਨੂੰ ਮਾਰ ਦੂੰਗੀ। ਇੰਨੀ ਆਕੜ, ਇੰਨਾ ਐਟੀਟਿਊਡ ਕੁੜੀ 'ਚ, ਉਹਨੇ ਕੁਛ ਨਾ ਕੁਛ ਕਰ ਦੇਣਾ ਤਾਂ ਭਾਵੇਂ ਉਹ ਆਪ ਲੰਘ ਜਾਂਦੀ ਇਹਨਾਂ ਦੀਆਂ ਇੱਜ਼ਤਾਂ ਰੋਲ ਕੇ, ਭਾਵੇਂ ਉਹ ਇਹਨਾਂ ਨੂੰ ਮਾਰ ਦਿੰਦੀ, ਉਹਨੇ ਕੋਈ ਨਾ ਕੋਈ ਚੰਦ ਚਾੜਨਾ ਤਾਂ, ਕਿਉਂਕਿ ਉਹ 'ਚ ਅੱਗ ਇੰਨੀ ਤੀ। ਨੰਬਰ 2 'ਤੇ ਪਰ ਮੈਂ ਜੇ ਦੂਆ ਪਹਿਲੂ ਵੀ ਆਪਾਂ ਜੇ ਦੂਜਾ ਪਹਿਲੂ ਵੀ ਪੇਸ਼ ਕਰੀਏ ਬਈ ਇੱਕ ਧੀ ਤੀ, ਦੇਖੋ ਸਾਨੂੰ ਜਦ ਆਪ ਦੀਆਂ ਇੱਜ਼ਤਾਂ ਦਾ ਵਾਸਤਾ ਪੈਂਦਾ, ਸਾਨੂੰ ਆਪ ਦੀਆਂ ਇੱਜ਼ਤਾਂ ਦਾ ਪਤਾ ਲੱਗਦਾ ਵੀ ਹੁਣ ਸਾਡੇ ਇੱਜ਼ਤਾਂ ਦੇ ਫੂਸ ਉੜਨਗੇ, ਫਿਰ ਸਾਨੂੰ ਆਪਣੀਆਂ ਇੱਜ਼ਤਾਂ ਯਾਦ ਆ ਜਾਂਦੀਆਂ। ਪਰ ਮੈਂ ਇੱਕ ਸਵਾਲ ਇਹ ਵੀ ਕਰਦੀ ਹਾਂ ਦੁਨੀਆਂਦਾਰੀ ਨੂੰ ਵੀ ਜੇ ਇਹਦੀ ਜਗ੍ਹਾ ਪੁੱਤ ਹੁੰਦਾ, ਇਹਦੀ ਜਗ੍ਹਾ ਪੁੱਤ ਹੁੰਦਾ, ਕਿਆ ਇਹ ਬਾਪ ਆਪਣੇ ਪੁੱਤ ਨੂੰ ਵੀ ਇੱਕਣੇ ਧੱਕਾ ਦਿੰਦਾ? ਹੁਣ ਬਾਪ ਮਾਂ ਨੇ ਕਿਹਾ ਵੀ ਇਹ ਕਈ ਮੁੰਡਿਆਂ ਨਾਲ ਗਲਤ ਤੀ, ਚਲੋ ਆਪਾਂ ਮੰਨਦੇ ਹਾਂ, ਇੱਕ ਮਾਂ ਦੇ ਮੂੰਹ ਦੀਆਂ ਗੱਲਾਂ ਆਪਾਂ ਮੰਨਦੇ ਹਾਂ, ਕਈ ਮੁੰਡਿਆਂ ਨਾਲ ਗਲਤ ਹੋਊਗੀ, ਪਰ ਜੇ ਜਿਹੜੇ ਅੱਜ ਦੇ ਸਮਾਜ 'ਚ ਵਰਤਾਰਾ ਵਰਤ ਰਿਹਾ ਹੈ, ਇੱਕ ਮੁੰਡਾ ਕਈ ਕਈ ਕੁੜੀਆਂ ਨਾਲ ਗਲਤ ਹੈ, ਉੱਥੇ ਇੱਜ਼ਤ ਨਹੀਂ ਜਾਂਦੀ, ਉੱਥੇ ਨਹੀਂ ਘਰ ਦੀ ਇੱਜ਼ਤ ਖਰਾਬ ਹੁੰਦੀ। ਸਮਝਣ ਦੀਆਂ ਗੱਲਾਂ ਇਹ, ਉੱਥੇ ਨਹੀਂ ਘਰ ਦੀ ਇੱਜ਼ਤ ਖਰਾਬ ਹੁੰਦੀ। ਉਹ ਕਹਿੰਦੇ ਆ ਬਈ ਪੁੱਤ ਭਾਵੇਂ ਜਿੰਨਾ ਮਰਜ਼ੀ ਬਾਹਰ ਖੂਹ ਪੱਟਿਆ ਵੇ, ਕਹਿੰਦੇ ਕੁਛ ਨਹੀਂ ਵਿਗੜਦਾ। ਇੱਜ਼ਤਾਂ ਦੇ ਵਾਸਤੇ ਧੀਆਂ ਦੇ ਹਿੱਸੇ ਹੀ ਆਏ ਹੋਏ ਨੇ। ਇੱਜ਼ਤਾਂ ਦੀਆਂ ਜੋ ਵੀ ਗੱਲਾਂ ਹੈ, ਜੋ ਵੀ ਇੱਜ਼ਤ ਰੱਖਣ ਵਾਲਾ ਕੰਮ ਹੈ, ਉਹ ਸਿਰਫ ਧੀਆਂ ਦੇ ਹਿੱਸੇ ਆਇਆ ਹੋਇਆ। ਮੈਂ ਨਹੀਂ ਕਹਿੰਦੀ ਕੋਈ ਧੀ ਆਪਣੇ ਪੁੱਤ ਬਾਪ ਦੀ ਇੱਜ਼ਤ ਰੋਲੇ, ਆਪਣੇ ਭਾਈਆਂ ਦੀ ਇੱਜ਼ਤ ਰੋਲੇ, ਮੈਂ ਕਹਿੰਦੀ ਨਹੀਂ, ਪਰ ਮੈਂ ਦੂਜੇ ਪਹਿਲੂ ਦਾ ਦੁਨੀਆਂਦਾਰੀ ਨੂੰ ਸਵਾਲ ਕਰਦੀ ਹਾਂ ਬਈ ਜੇ ਇਹਦਾ ਇਹੀ ਪਿਓ ਦਾ ਪੁੱਤ ਕਈ ਕੁੜੀਆਂ ਨਾਲ ਖਰਾਬ ਹੁੰਦਾ, ਫਿਰ ਪੁੱਤ ਦੇ ਵੀ ਹੱਥ ਬੰਨ੍ਹ ਕੇ ਨਹਿਰ 'ਚ ਧੱਕਾ ਦੇ ਦਿੰਦਾ ਇਹ ਪਿਓ? ਕਦੇ ਨਾ ਦਿੰਦਾ, ਕਦੇ ਨਾ ਧੱਕਾ ਦਿੰਦਾ। ਦੇਖੋ ਸਮਾਜ 'ਚ ਰਹੀਦਾ, ਸਭ ਕੁਝ ਦੇਖੀਦਾ, ਸੁਣੀਦਾ, ਪੁੱਤ ਮਾਰਨੇ ਬਹੁਤ ਔਖੇ ਆ।
ਪੁੱਤਾਂ ਨੂੰ ਨਹੀਂ ਕੋਈ ਮਾਰ ਸਕਦਾ, ਕਿਉਂਕਿ ਆਪਾਂ ਬਹੁਤ ਜਗ੍ਹਾਵਾਂ 'ਤੇ ਇੱਦਾਂ ਦੇ ਵੀ ਇਹ ਕੇਸ ਦੇਖੇ ਨੇ, ਜੇ ਮੁੰਡਾ ਕੁੜੀ ਦੇ ਘਰ ਆ ਗਿਆ, ਮੁੰਡਾ ਕੁੜੀ ਦੇ ਘਰ ਆ ਗਿਆ, ਕੋਈ ਅਣਖੀ ਬਾਪ ਹੋਊਗਾ ਤਾਂ ਆਪਣੀ ਕੁੜੀ ਨੂੰ ਨਾਲ ਮਾਰੂਗਾ, ਨਹੀਂ ਬਗਾਨੇ ਪੁੱਤ ਨੂੰ ਵੱਢੂਗਾ। ਪਰ ਸਕਾ ਬਾਪ ਨਹੀਂ ਪੁੱਤ ਨੂੰ ਮਾਰ ਸਕਦਾ, ਸਕਾ ਬਾਪ ਨਹੀਂ ਪੁੱਤ ਨੂੰ ਮਾਰ ਸਕਦਾ ਵੀ ਤੂੰ ਮੇਰੀ ਇੱਜ਼ਤ ਰੋਲਦਾ ਫਿਰਦਾ ਬਾਹਰ। ਬਹੁਤ ਦੁਨੀਆ ਇਹੀ ਜਿਹੀ, ਬਹੁਤ ਦੁਨੀਆ ਇਹੀ ਜਿਹੀ ਪੁੱਤਾਂ ਦੇ ਰੂਪ 'ਚ, ਜਿਹੜੀ ਬਹੁਤ ਕੁਛ ਕਰਕੇ ਸ਼ਾਮ ਨੂੰ ਘਰ ਨੂੰ ਆ ਜਾਂਦੀ ਆ ਨਹਾ ਧੋ ਕੇ। ਬਈ ਸੋਈ ਗੱਲਾਂ ਨੇ, ਇਹ ਸਾਡਾ ਨਜ਼ਰੀਆ ਦੇਖਣ ਦਾ। ਕਹਿੰਦੇ ਵੀ ਪੁੱਤ ਕੁਛ ਕਰਦਾ ਫਿਰੀ ਜਾਵੇ, ਬਾਪ ਦੀ ਇੱਜ਼ਤ ਦਾ ਕੁਛ ਨਹੀਂ ਵਿਗੜਦਾ, ਘਰ ਦੀ ਇੱਜ਼ਤ ਦਾ ਕੁਛ ਨਹੀਂ ਵਿਗੜਦਾ। ਜੇ ਧੀ ਕੋਈ ਬਾਹਰ ਖੂਹ ਪੱਟ ਦੇਵੇ ਤਾਂ ਘਰ ਦੀ ਇੱਜ਼ਤ ਨਹੀਂ ਰਹਿੰਦੀ। ਦੇਖੋ, ਮੈਂ ਤਾਂ ਇਹ ਕਹਿੰਦੀ ਹਾਂ ਵੀ ਇਸ ਪਿਓ ਨੇ ਬਹੁਤ ਵਧੀਆ ਕਰਿਆ। ਸਮਝਾਉਣਾ ਉਹਨੂੰ ਹੁੰਦਾ ਜਿਹੜਾ ਸਮਝੇ। ਹੁਣ ਮਾਂ ਦੇ ਮੂੰਹੋਂ ਕਹਿਣ ਦੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਦੀ ਹਾਂ ਵੀ ਮਾਂ ਕਹਿੰਦੀ ਅਸੀਂ ਸਮਝਾ ਲਿਆ, ਉਹਨੇ ਟੱਸ ਤੋਂ ਮੱਸ ਨਹੀਂ ਹੋਈ। ਉੱਥੇ ਵੀ ਨਹਿਰ 'ਤੇ ਖੜ੍ਹੀ ਨੇ ਇੱਕ ਵਾਰ ਨਹੀਂ ਕਿਹਾ ਵੀ ਡੈਡੀ ਸੌਰੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਜ ਤੋਂ ਬਾਅਦ ਨਹੀਂ ਕਰਦੀ। ਉੱਥੇ ਵੀ ਆਕੜ 'ਚ ਖੜ੍ਹੀ ਹੈ। ਜਾਂ ਤਾਂ ਉਹਨੂੰ ਆਏਂ ਤਾਂ ਵੀ ਮੇਰਾ ਬਾਪ ਮੈਨੂੰ ਮਾਰਦਾ ਨਹੀਂ, ਮੈਨੂੰ ਡਰਾਉਂਦਾ ਹੈ, ਉਹ ਭੁਲੇਖੇ 'ਚ ਤੀ। ਮਾਂ ਕਹਿੰਦੀ ਮੈਂ ਵੀ ਭੁਲੇਖੇ 'ਚ ਤੀ, ਪਰ ਬਾਪ ਦੇ ਅੰਦਰ ਖਬਰ ਕਿੰਨੀ ਕੁ ਅੱਗ ਲੱਗੀ ਹੋਈ ਤੀ, ਕਿਉਂਕਿ ਬਾਪ ਨੇ ਬਾਹਰ ਜਾ ਕੇ ਜ਼ਮਾਨੇ ਨਾਲ ਝਗੜਨਾ ਹੁੰਦਾ ਹੈ, ਜਾ ਕੇ 8-10 ਬੰਦਿਆਂ 'ਚ ਖੜ੍ਹਨਾ ਹੁੰਦਾ ਹੈ। ਕਈ ਵਾਰ ਸੜੇ ਤੋਂ ਸੜਿਆ ਨੀਵੀਆਂ ਪਵਾ ਦਿੰਦਾ ਹੈ, ਜਿਹੜਾ ਖੁਦ ਬੋਲਣ ਜੋਗਾ ਨਹੀਂ ਹੁੰਦਾ ਉਹ ਨੀਵੀਆਂ ਪਵਾ ਦਿੰਦਾ ਹੈ ਇਹੋ ਜਿਹੇ ਪਿਓ ਦੀਆਂ, ਜਿਨ੍ਹਾਂ ਦੀਆਂ ਨੀਵੀਆਂ ਇੱਕ ਧੀਆਂ ਨੇ ਪਵਾਈਆਂ ਹੁੰਦੀਆਂ ਨੇ। ਸੋਈ ਗੱਲਾਂ ਨੇ ਬਈ ਥੋੜ੍ਹੀ ਬਹੁਤੀ ਸਖਤਾਈ ਪੁੱਤਾਂ 'ਤੇ ਵੀ ਰੱਖਣੀ ਚਾਹੀਦੀ ਹੈ। ਠੀਕ ਹੈ ਜੀ। ਬਈ ਚਲੋ, ਜਿੱਦਾਂ ਅਗਲੇ ਨੂੰ ਪੁੱਗਿਆ, ਅਗਲੇ ਨੇ ਕਰ ਲਿਆ, ਹੁਣ ਸਜ਼ਾ ਵੀ ਉਹਨੇ ਭੁਗਤਣੀ ਆ। ਘਰ ਵੀ ਖੇਰੂ ਖੇਰੂ ਹੋ ਗਿਆ, ਪਰਿਵਾਰ ਵੀ ਖਿੰਡ ਗਿਆ, ਬਹੁਤ ਕੁਛ ਬਰਬਾਦ ਹੋ ਗਿਆ ਕੁੜੀ ਦੇ ਜਾਣ ਨਾਲ, ਬਹੁਤ ਕੁਛ ਬਰਬਾਦ ਹੋ ਗਿਆ, ਘਰੋਂ ਧੀ ਵੀ ਗਈ ਪਾਲੀ ਪਣਾਸੀ, ਬਹੁਤ ਕੁਛ ਖਰਾਬ ਹੋ ਗਿਆ। ਇਹ ਨਹੀਂ ਹੈਗਾ ਸਿਮਰਿਆ, ਬਹੁਤ ਕੁਛ ਵਿਗੜ ਗਿਆ। ਹੁਣ ਉਹਨੂੰ 5 ਸਾਲ ਦੀ ਸਜ਼ਾ ਹੋਊ, 10 ਸਾਲ ਦੀ ਹੋਊ। ਹੁਣ ਓਨਾ ਚਿਰ ਉਹ ਵਿਚਾਰੀ ਕਹਿੰਦੀ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣੀਆਂ ਧੀਆਂ ਪਾਲੂੰਗੀ। ਘਰ ਦਾ ਖਾਨਾ ਖਰਾਬ ਹੋ ਗਿਆ। ਠੀਕ ਹੈ, ਪਰ ਦੇਖ ਲਓ ਤੁਸੀਂ ਬਈ ਇੱਕ ਧੀ ਦੀ ਇੱਜ਼ਤ ਨਾਲ ਕਿੱਡਾ ਬੜਾ ਅਸਰ ਪਿਆ ਹੈ। ਪੁੱਤ ਦੀ ਇੱਜ਼ਤ ਨਾਲ ਨਹੀਂ ਪੈਂਦਾ, ਨਹੀਂ ਪੈਂਦਾ। ਮੈਂ ਨਹੀਂ ਅੱਜ ਤਾਈਂ ਸੁਣਿਆ ਵੀ ਕਿਸੇ ਨੇ ਆਪਣਾ ਪੁੱਤ ਇੱਕਣ ਨਹਿਰ 'ਚ ਸਿੱਟਿਆ ਜਾਂ ਮਾਰਿਆ। ਨਾ, ਕੋਈ ਘਰੋਂ ਵੀ ਨਹੀਂ ਕੱਢਦਾ। ਅਗਲਾ ਕਹਿੰਦਾ ਚੱਲ ਕੋਈ ਨਹੀਂ, ਗਾਹਾਂ ਨੂੰ ਨਾ ਪੁੱਤ ਇੱਦਾਂ ਦੇ ਕੰਮ ਕਰੀਂ। ਪੁੱਤ ਭਲਾ ਕਿੱਥੇ ਹਟਦੇ ਆ, ਜਿਹਨੂੰ ਰੱਸਾ ਚੱਬਣ ਦੀ ਆਦਤ ਪੈ ਜਾਵੇ, ਉਹ ਨਹੀਂ ਇਹੋ ਜਿਹੀਆਂ ਆਦਤਾਂ ਤੋਂ ਬਾਜ਼ ਆਇਆ ਕਰਦਾ। ਇਹ ਤਾਂ ਮਹਾਰਾਜ ਵੱਲੋਂ ਹੀ ਸਰਮੱਤ ਬਖਸ਼ੇ ਸੱਚੇ ਪਾਤਸ਼ਾਹ, ਬਈ ਉਹੀ ਮੱਤ ਬੁੱਧੀ ਬਖਸ਼ੇ, ਫੇਰ ਇਹ ਇਨਸਾਨ ਸਿੱਧੇ ਰਾਹੇ ਪੈਂਦਾ। ਬਈ ਸੋਈ ਗੱਲਾਂ ਨੇ।
ਜੋ ਵੀ ਹੋਇਆ ਮਾੜਾ ਹੋਇਆ। ਜੇ ਮਹਾਰਾਜ ਨੇ ਬੁੱਧੀ ਭ੍ਰਿਸ਼ਟ ਕਰੀ, ਕੋਈ ਮਾੜੇ ਕਰਮ ਹੋਣੇ ਆ ਪਿਛਲੇ ਕਰਮਾਂ ਦੇ ਕਰੇ ਹੋਏ, ਤਾਂ ਉਹ ਇਹਦੀ ਧੀ ਬਣ ਕੇ ਆਈ, ਤਾਂ ਇਹਨੇ ਖੁਦ ਹੱਥੀਂ ਖਤਮ ਕੀਤੀ, ਪਾਲ ਕੇ ਉਹ ਵੀ। ਉਸ ਜਵਾਕੜੀ ਨੇ ਕੋਈ ਗਲਤੀ ਕੀਤੀ। ਇਹ ਸਭ ਸਾਡੇ ਕਰਮਾਂ ਦੇ ਹੀ ਲੈਣ ਦੇਣ ਦੇ ਸੰਬੰਧ ਹੁੰਦੇ ਨੇ, ਕਰਮਾਂ ਦੇ ਹੀ ਵੱਟੇ ਹੁੰਦੇ ਨੇ, ਕਿਹਨੇ ਕਿਹਦੇ ਹੱਥੋਂ ਮਰਨਾ ਹੈ, ਕਿੱਦਾਂ ਸਾਡੀ ਹੋਣੀ ਹੈ, ਉਹ ਸਭ ਉਹਨੂੰ ਜਾਣਨਹਾਰ ਨੂੰ ਸਭ ਪਤਾ ਹੈ, ਵਾਹਿਗੁਰੂ ਨੂੰ ਸਭ ਪਤਾ ਹੈ। ਵੀ ਸੋਈ ਗੱਲਾਂ ਨੇ ਬਈ ਜੋ ਵੀ ਹੋਇਆ ਬਹੁਤ ਗਲਤ ਹੋਇਆ। ਧੀ ਦਾ ਮਰਨਾ ਵੀ ਗਲਤ ਹੈ, ਧੀ ਦਾ ਕਰਾਹੇ ਪੈਣਾ ਵੀ ਗਲਤ ਹੈ, ਘਰ ਦਾ ਉੱਜੜ ਜਾਣਾ ਵੀ ਗਲਤ ਹੈ, ਧੀ ਨੂੰ ਮਾਰ ਕੇ ਪਿਓ ਦਾ ਜੇਲ੍ਹ ਜਾਣਾ ਵੀ ਗਲਤ ਹੈ, ਸਭ ਕੁਛ ਹੀ ਗਲਤ ਹੈ। ਠੀਕ ਹੈ ਜੀ, ਮਹਾਰਾਜ ਇਹੋ ਜਿਹਾ ਸਮਾਂ ਕਿਸੇ ਤੇ ਨਾ ਲਿਆਵੇ, ਸਭ ਦੇ ਬੱਚਿਆਂ ਨੂੰ ਬੁੱਧੀ ਸਿੱਧੀ ਰੱਖੇ। ਠੀਕ ਹੈ ਜੀ, ਪੁੱਤਾਂ ਨੂੰ ਵੀ ਮਹਾਰਾਜ ਮੱਤ ਬਖਸ਼ੇ, ਧੀਆਂ ਨੂੰ ਵੀ ਮਹਾਰਾਜ ਮੱਤ ਬਖਸ਼ੇ, ਕਿਉਂਕਿ ਮਾਂ-ਬਾਪ ਕਦੇ ਕਿਸੇ ਆਪਣੇ ਬੱਚੇ ਦੀ ਪਰਵਰਿਸ਼ ਗਲਤ ਨਹੀਂ ਕਰਦਾ। ਇਹ ਵਾਹਿਗੁਰੂ ਵੱਲੋਂ ਹੀ ਹੁੰਦਾ ਹੈ, ਵਾਹਿਗੁਰੂ ਵੱਲੋਂ ਹੀ ਹੁੰਦਾ ਹੈ। ਮਾੜੇ ਕਰਮ ਕੀਤੇ ਹੋਏ ਸਾਡੇ ਅੱਗੇ ਆ ਜਾਂਦੇ ਨੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।